ਖੂਨ ਪਸੀਨਾ ਬੱਚਿਆਂ ਲਈ ਬਹਾਉਂਦਾ ਜੋ, ਤੀਲਾ ਤੀਲਾ ਜੋੜ ਕੇ ਘਰ ਬਣਾਉਂਦਾ ਜੋ, ਜਿਹਦੇ ਕਰਕੇ ਵਸਦੀ ਏ ਫੁਲਵਾੜੀ ਏ, ਬਾਪੂ ਵਰਗਾ, ਪਾਪਾ ਵਰਗਾ, ਡੈਡੀ ਵਰਗਾ ਨਾ ਕੋਈ ਪੱਕਾ ਆੜੀਏ, ਬਾਪੂ ਵਰਗਾ ਨਾ ਕੋਈ ਪੱਕਾ ਆੜੀਏ। ਇੱਕ ਵਾਰੀ ਆਪਣੇ ਪਿਤਾ ਜੀ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ। ਮੰਨਿਆ ਸਿਰ ਤੇ ਮਾਂ ਦੇ ਨੇ ਉਪਕਾਰ ਬੜੇ, ਪਰ ਬਾਪੂ ਦੇ ਵੀ ਹਾਂ ਕਰਜ਼ਦਾਰ ਬੜੇ, ਪਰ ਬਾਪੂ ਦੇ ਵੀ ਹਾਂ ਕਰਜ਼ਦਾਰ ਬੜੇ। ਧੁੱਪੇ ਕਰਦਾ ਬੱਚਿਆਂ ਲਈ ਦਿਹਾੜੀ ਏ, ਬਾਪੂ ਵਰਗਾ, ਪਾਪਾ ਵਰਗਾ ਨਾ ਕੋਈ ਪੱਕਾ ਆੜੀਏ, ਨਾ ਕੋਈ ਪੱਕਾ ਆੜੀਏ। ਅਗਲੀ ਲਾਈਨ ਜੀ ਬਹੁਤ ਜ਼ਰੂਰੀ ਆ। ਆਮ ਤੌਰ ਤੇ ਅਸੀਂ ਮਾਂ ਦਾ ਹੀ ਸਤਿਕਾਰ ਕਰਦੇ ਆ। ਮਾਵਾਂ ਬੇਸ਼ੱਕ ਲੱਖਾਂ ਲਾਡ ਲਡਾਉਂਦੀਆਂ ਨੇ, ਮਾਵਾਂ ਬੇਸ਼ੱਕ ਲੱਖਾਂ ਲਾਡ ਲਡਾਉਂਦੀਆਂ ਨੇ, ਬਾਪੂ ਵਾਂਗੂ ਤਕੜਾ ਨਹੀਂ ਬਣਾਉਂਦੀਆਂ ਨੇ, ਬਾਪੂ ਵਾਂਗੂ ਤਕੜਾ ਨਹੀਂ ਬਣਾਉਂਦੀਆਂ ਨੇ। ਤਪਦੇ ਥਲ ਵਿੱਚ ਜੀਹਨੇ ਜ਼ਿੰਦਗੀ ਸਾੜੀ ਏ, ਬਾਪੂ ਵਰਗਾ, ਪਾਪਾ ਵਰਗਾ, ਡੈਡੀ ਵਰਗਾ ਨਾ ਕੋਈ ਪੱਕਾ ਆੜੀਏ, ਪਾਪਾ ਵਰਗਾ ਨਾ ਕੋਈ ਪੱਕਾ ਆੜੀਏ, ਬਾਪੂ ਵਰਗਾ ਨਾ ਕੋਈ ਪੱਕਾ ਆੜੀਏ। ਬਾਪੂ ਵਰਗਾ, ਪਾਪਾ ਵਰਗਾ, ਡੈਡੀ ਵਰਗਾ ਨਾ ਕੋਈ ਪੱਕਾ ਆੜੀਏ, ਬਾਪੂ ਵਰਗਾ ਨਾ ਕੋਈ ਪੱਕਾ ਆੜੀਏ। ਇੱਕ ਵਾਰ ਫਿਰ ਅੱਜ ਦੇ ਇਸ ਖੁਸ਼ੀ ਭਰੇ ਦਿਨ ਲਈ ਜਿਨ੍ਹਾਂ ਨੇ ਇੰਨਾ ਮਾਣ ਕੀਤਾ, ਪਿਆਰ ਸਤਿਕਾਰ ਕੀਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।